ਕਾਂਗਰਸ ਦੇ ਵਿੱਚ ਕਈ ਲੀਡਰਾਂ ਦੇ ਵਿੱਚ ਹੰਕਾਰ ਬੋਲਦਾ ਹੈ, ਕਿਉਂਕਿ ਜਿਸ ਬੰਦੇ ਨੇ ਮਨਮਾਨੀਆਂ ਕੀਤੀਆਂ ਹੋਣ, ਚੌਧਰ ਚਲਾਈ ਹੋਵੇ, ਤੇ ਉਹ ਆਦਤ ਤੋਂ ਬੰਦਾ ਮਜਬੂਰ ਹੋ ਜਾਂਦਾ ਹੈ। ਹੁਣ ਜਿਹੜੀ ਆਪਾਂ ਗੱਲ ਕਰਦੇ ਆਂ ਆਪਣਾ ਲੁਧਿਆਣਾ ਦੇ ਜਿਹੜਾ ਹੈਗਾ ਵਿਧਾਨ ਸਭਾ ਸੀਟ ਤੋਂ ਆਸ਼ੂ, ਜੋ ਕਾਂਗਰਸ ਦੇ ਕੈਂਡੀਡੇਟ ਹੈ, ਕੱਲ੍ਹ ਪੁਲਿਸ ਨਾਲ ਝੜਪ ਹੋਈ, ਬੜਾ ਕੁਝ ਬੋਲਦਾ ਹੈ। ਮਤਲਬ ਕਿ ਵੀ ਜਿਹੜਾ ਹਜੇ ਜਿਹੜਾ ਹੈਗਾ ਹੰਕਾਰ ਹੈ ਉਹ ਝਲਕ ਰਿਹਾ ਹੈ, ਕਿਉਂਕਿ ਆਦਤ ਤੋਂ ਬੰਦਾ ਮਜਬੂਰ ਹੁੰਦਾ ਹੈ, ਉਹਨਾਂ ਚੀਜ਼ਾਂ ਨੂੰ ਉਹ ਭੁੱਲ ਨਹੀਂ ਸਕਦਾ ਤੇ ਉਹਨਾਂ ਨੂੰ ਗਾਇਬ ਨਹੀਂ ਕਰ ਸਕਦਾ, ਤੇ ਉਹ ਉਹਨਾਂ ਆਦਤਾਂ ਤੋਂ ਬੰਦਾ ਪਰੇ ਨਹੀਂ ਹੋ ਸਕਦਾ ਤੇ ਆਦਤਾਂ ਨੂੰ ਛੱਡ ਨਹੀਂ ਸਕਦਾ। ਇਹੀ ਗੱਲ ਕੱਲ੍ਹ ਥਾਣੇਦਾਰ ਨੂੰ ਧੱਕੇ ਮਾਰੀ ਜਾਂਦਾ ਹੈ, ਮਤਲਬ ਕਿ ਵੀ ਚੰਮ ਦੀਆਂ ਚਲਾਈਆਂ, ਪ੍ਰਿੰਸੀਪਲ ਨੂੰ ਕਿਹਾ ਵੀ ਤੂੰ ਲੇਟ ਹੋ ਗਈ, ਹੋਰ ਇੱਧਰ ਉੱਧਰ, ਤੇ ਕਿੰਨੇ ਸਕੈਂਡਲ ਹੈ ਜਿਹੜਾ ਹੈਗਾ ਘੁਟਾਲਾ ਕੀਤਾ ਇਹਨਾਂ ਨੇ, ਉਹਦੇ 'ਚ ਪਰਚਾ ਦਰਜ ਹੋਇਆ ਵੈ ਤੇ ਜੇਲ੍ਹ ਵੀ ਜਾ ਚੁੱਕਿਆ ਦੋ ਵਾਰ। ਤੇ ਉਸ ਤੋਂ ਬਾਅਦ ਕੀ ਹੈ ਵੀ ਹੰਕਾਰ ਹੈ ਜਿਹੜਾ ਉਹ ਉਸ ਤਰ੍ਹਾਂ ਬੋਲੀ ਜਾਂਦਾ। ਇਹ ਕਿਉਂ ਬੋਲਦਾ, ਕਿਵੇਂ ਬੋਲਦਾ? ਇਹਦਾ ਕਾਰਨ ਇਹ ਹੈ ਕਿ ਜਦੋਂ ਸਰਕਾਰਾਂ ਆਉਂਦੀਆਂ ਉਦੋਂ ਪਰਚੇ ਦਰਜ ਕਰ ਦਿੰਦੀਆਂ, ਅਕਾਲੀ ਕਾਂਗਰਸੀਆਂ ਤੇ ਕਰ ਦਿੰਦੇ ਸੀ, ਕਾਂਗਰਸੀ ਅਕਾਲੀਆਂ ਤੇ ਕਰ ਦਿੰਦੇ ਸੀ, ਹੁਣ ਝਾੜੂ ਵਾਲਿਆਂ ਨੇ ਕਾਂਗਰਸੀਆਂ ਤੇ ਕਰਤੇ, ਕੁਝ ਅਕਾਲੀਆਂ ਤੇ ਕਰਤੇ। ਤਾਂ ਮਤਲਬ ਕਿ ਉਹਨਾਂ ਦਾ ਦੋ ਦੋ ਸਾਲ ਚਲਾਨ ਨਹੀਂ ਪੇਸ਼ ਹੁੰਦਾ। ਉਸ ਤੋਂ ਬਾਅਦ ਜਿਹੜਾ ਹੈਗਾ ਮਤਲਬ ਕਿ ਪਰਚੇ ਦਰਜ ਹੋਣ ਤੋਂ ਬਾਅਦ ਲੋਕਾਂ ਵਿੱਚ ਵਾਹ ਵਾਹ ਖੱਟ ਕੇ ਜੀ ਇਹ ਤੀਹ ਦਿਨ ਅੰਦਰ ਭੇਜਤਾ, ਇਹ ਜੇਲ੍ਹ ਭੇਜਤਾ, ਆਸ਼ੂ ਨੱਬੇ ਦਿਨ ਲਾਇਆ, ਫਲਾਨਾ ਇੰਨੇ ਦਿਨ ਲਾਇਆ। ਤਾਂ ਮਤਲਬ ਫਿਰ ਸਰਕਾਰ ਹੈ ਜਿਹੜੀ ਉਹ ਬਦਲ ਜਾਂਦੀ ਹੈ। ਦੋ ਦੋ ਸਾਲ ਚਲਾਨ ਨਹੀਂ ਪੇਸ਼ ਹੁੰਦੇ, ਟਰਾਇਲ ਚੱਲਦਾ ਹੈ, ਪੰਜ ਪੰਜ ਸਾਲ ਟਰਾਇਲ ਚੱਲੀ ਜਾਂਦੇ ਹੈ। ਇਹਦੇ ਵਿੱਚ ਕੀ ਹੈ ਵੀ ਜਿਹੜੀ ਸਾਡੀ ਸਰਕਾਰ ਹੈ, ਚਾਹੇ ਉਹ ਅਕਾਲੀਆਂ ਦੀ ਹੈ, ਚਾਹੇ ਕਾਂਗਰਸ ਦੀ ਹੈ ਤੇ ਚਾਹੇ ਉਹ ਝਾੜੂ ਵਾਲਿਆਂ ਦੀ ਹੈ, ਮਤਲਬ ਉਹਤੇ ਕੋਈ ਸਮਾਂ ਬੰਦ ਕੰਮ ਹੋਣਾ ਚਾਹੀਦਾ ਹੈ। ਜਿਹੜੀ ਸਰਕਾਰ ਪਰਚੇ ਦਿੰਦੀ ਹੈ ਤਾਂ ਉਹ ਕੇਸਾਂ ਨੂੰ ਸਮਾਧਾਨ ਦੇ ਵਿੱਚ ਲਿਆਵੇ। ਮੰਨ ਲਓ ਅੱਜ ਡੇਢ ਸਾਲ ਸਰਕਾਰ ਦਾ ਰਹਿੰਦਾ ਤਾਂ ਅੱਜ ਕੋਈ ਪਰਚਾ ਦਰਜ ਕਰਦੀ ਹੈ, ਉਹ ਉਹ ਲੀਡਰ ਹੈ, ਚਾਹੇ ਅਕਾਲੀ ਹੈ ਚਾਹੇ ਕਾਂਗਰਸੀ ਹੈ, ਉਹ ਦੋ ਮਹੀਨੇ ਜੇਲ੍ਹ ਚ ਲਾਇਆ ਤਾਂ ਉਹਦਾ ਤੁਰੰਤ ਚਲਾਨ ਪੇਸ਼ ਕਰਕੇ ਤੇ ਉਹਨੂੰ ਸਮਾਂ ਬੰਦ ਕੀਤਾ ਜਾਵੇ ਵੀ ਭਾਈ ਇਹ ਛੇ ਮਹੀਨਿਆਂ ਦੇ ਵਿੱਚ ਜਿਹੜਾ ਕੇਸ ਨੂੰ ਕੇਸ ਦਾ ਨਿਪਟਾਰਾ ਕਰਨਾ ਹੈ, ਤਾਂ ਫਿਰ ਉਹ ਟ੍ਰਾਇਲ ਚੱਲਦਾ, ਸਜ਼ਾ ਹੋ ਸਕਦੀ ਹੈ। ਹੁਣ ਦੂਜੀ ਸਰਕਾਰ ਜਦੋਂ ਆ ਜਾਂਦੀ ਹੈ ਉਹ 'ਚ ਬਰੀ ਹੋ ਜਾਂਦੇ ਹੈ।
ਦੂਸਰੀ ਜਦੋਂ ਸਰਕਾਰ ਆ ਜਾਂਦੀ ਹੈ, ਉਹਦੇ ਬਰੀ ਹੋ ਜਾਂਦੇ ਆ ਅਗਲਾ, ਉਹ ਉਹਦੇ 'ਚ ਕੀ ਹੈ, ਜੇਲ੍ਹ 'ਚ ਜਾ ਕੇ ਉਹ ਸਟਾਰ ਲੀਡਰ ਬਣ ਜਾਂਦਾ। ਜਿਵੇਂ ਜੇ ਜੱਟ ਜੇਲ੍ਹ 'ਚ ਚਲਿਆ ਜਾਵੇ ਤਾਂ ਉਹ ਲੀਡਰ ਬਣ ਜਾਂਦਾ, ਜੇ ਬਾਣੀਆਂ ਜੇਲ੍ਹ 'ਚ ਚਲਿਆ ਜਾਵੇ ਤਾਂ ਉਹਦਾ ਰਹਿੰਦਾ ਕੱਖ ਨਹੀਂ, ਕਿਉਂਕਿ ਉਹ ਬਿਜ਼ਨਸਮੈਨ ਬੰਦਾ, ਸਮਝਦਾਰ ਕੌਮ ਹੈ ਬਾਣੀਆਂ, ਉਹ ਨਹੀਂ ਇਸ ਆਪਣੇ ਜਿਹੜੇ ਵਣਜ ਵਿਹਾਰ ਨਾਲ ਛੇੜਛਾੜ ਨਹੀਂ ਕਰ ਸਕਦਾ, ਉਹ ਬਦਨਾਮੀ ਮੰਨਦਾ। ਇਸ ਕਰਕੇ ਇਹ ਜਿਹੜੇ ਸਾਡੇ ਲੀਡਰ ਹੈ, ਇਹ ਸਟਾਰ ਬਣ ਜਾਂਦੇ ਆ ਤੇ ਫਿਰ ਬਾਅਦ ਚ ਦੂਜੀ ਸਰਕਾਰ ਆਉਣ ਵੇਲੇ ਇਹ ਬਰੀ ਹੋ ਜਾਂਦੇ ਆ, ਫਿਰ ਕਹਿੰਦੇ ਆ ਬਾ ਇੱਜ਼ਤ ਬਰੀ ਜੀ, ਸਬੂਤ ਨਹੀਂ ਮਿਲੇ, ਉਹ ਨਹੀਂ ਮਿਲੇ, ਕਿਉਂਕਿ ਸਬੂਤਾਂ ਨਾਲ ਛੇੜਛਾੜ ਹੋ ਜਾਂਦੀ ਹੈ, ਗਵਾਹਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਤੇ ਇੱਥੇ ਜਿਹੜਾ ਹੈਗਾ ਇਹੀ ਗੋਰਖ ਧੰਦਾ ਜਿਹੜਾ ਪਿਛਲੇ ਸੱਤਰ ਸਾਲ ਤੋਂ ਭਾਰਤ ਦੇ ਵਿੱਚ ਚੱਲਦਾ ਆ ਰਿਹਾ। ਨਰਸਿਮਹਾ ਰਾਓ ਵੇਲੇ ਦੇ ਮੁਕੱਦਮੇ ਦਰਜ ਨੇ, ਉਹ ਬਰੀ ਹੋ ਗਏ, ਉਹਨਾਂ ਦੇ ਗਾਂਹ ਬੱਚੇ ਆ, ਬੱਚਿਆਂ ਦੇ ਬੱਚੇ ਨੇ ਗਾਹਾਂ ਸੌ ਸੌ ਕਰੋੜ ਦੀਆਂ ਜਾਇਦਾਦਾਂ ਜਿਹੜੀਆਂ ਬਣਾ ਲਈਆਂ। ਮਤਲਬ ਇੱਕ ਨਹੀਂ ਹੋਰ ਆ, ਲਾਲੂ ਵਰਗੇ ਨੇ, ਮਾਇਆਵਤੀ ਵਰਗੀਆਂ, ਹੋਰ ਬੜੇ ਲੀਡਰ ਨੇਗੇ ਜਿਹੜੇ ਜਿਨ੍ਹਾਂ ਤੇ ਦੋਸ਼ ਲੱਗੇ ਨੇ, ਉਹ ਆਇਦ ਤੇ ਤਾਈਦ ਹੈ ਜਿਹੜੀ ਉਹ ਗੌਰਮੈਂਟ ਨੇ ਤੇ ਪਬਲਿਕ ਨੇ ਕਰਨੇ ਹੁੰਦੇ ਆ। ਮਤਲਬ ਜਦੋਂ ਕੋਈ ਪਰਚਾ ਦਰਜ ਹੁੰਦਾ ਹੈ, ਉਹਨੂੰ ਸਹੀ ਤਰੀਕੇ ਨਾਲ ਜਿਹੜਾ ਹੈਗਾ ਉਹਨੂੰ ਨਜਿੱਠਣਾ ਚਾਹੀਦਾ ਤੇ ਸਰਕਾਰ ਉਹਦੇ ਜਿਹੜੀ ਵੀ ਸਰਕਾਰ ਆ ਉਹਨੂੰ ਗੌਰ ਕਰਨਾ ਚਾਹੀਦਾ। ਹੁਣ ਝਾੜੂ ਵਾਲਿਆਂ ਨੇ ਆਪਦੇ ਐਮਐਲਏ ਤੇ ਪਰਚੇ ਦਰਜ ਕਰੇ ਸੀ, ਉਹੀ ਨਾਲ ਤੁਰੇ ਫਿਰਦੇ ਆ। ਜਦੋਂ ਫੜੇ ਸੀ, ਮੰਤਰੀ ਫੜੇ ਸੀ, ਉਦੋਂ ਕਹਿੰਦੇ ਸੀਗੇ ਜੀ ਇਹ ਜੀ ਮੰਨ ਗਏ ਜੀ, ਸਾਡੇ ਕੋਲੇ ਆਏ ਹੋ ਗਿਆ, ਸਾਡੇ ਕੋਲੇ ਉਹ ਹੋ ਗਿਆ ਜੀ। ਉਹੀ ਜਿਹੜੇ ਹੈਗੇ ਐਮਐਲਏ ਆ ਜਿਹੜੇ ਤੇ ਉਹੀ ਮੰਤਰੀ ਆ ਤੁਹਾਡੇ ਭਾਈ, ਹੁਣ ਮੀਟਿੰਗਾਂ ਹੁੰਦੀਆਂ ਤੇ ਨਾਲ ਹੀ ਤੁਰੇ ਫਿਰਦੇ ਆ। ਫਿਰ ਤੁਸੀਂ ਪਾਸੇ ਕਿਉਂ ਨਹੀਂ ਕਰਦੇ, ਚਲਾਨ ਕਿਉਂ ਨਹੀਂ ਪੇਸ਼ ਕਰਦੇ, ਟਰਾਇਲ ਕਿਉਂ ਨਹੀਂ ਚੱਲ ਰਿਹਾ? ਇਸ ਕਰਕੇ ਜਿਹੜਾ ਹੈਗਾ ਇਹ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ। ਆਪਾਂ ਗੱਲ ਕਰਦੇ ਸੀ ਜਿਹੜੇ ਆਸ਼ੂ ਦੀ, ਜੋ ਕਾਂਗਰਸ ਦਾ ਕੈਂਡੀਡੇਟ ਹੈ ਲੁਧਿਆਣੇ ਤੋਂ, ਮਤਲਬ ਮੜਕ ਧੜਕਾ ਜਿਹੜੀ ਬੰਦੇ ਦੀ ਉਹੀ ਹੈ, ਉਹੀ ਬੋਲਬਾਣੀ ਹੈ, ਉਹੀ ਸਾਰਾ ਕੁਛ ਹੈ, ਤੇ ਪਿੱਛੋਂ ਕੋਈ ਨਾ ਕੋਈ ਸ਼ਹਿ ਮਿਲ ਜਾਂਦੀ ਹੁੰਦੀ ਹੈ। ਜਿਹੜੀ ਹੁਣ ਮਤਲਬ ਬਿਊਰੋਕ੍ਰੇਸੀ ਹੈ ਉਹ ਵੀ ਇਹਨਾਂ ਦੇ ਅਫਸਰ ਨੇ। ਜਿਹੜਾ ਆਸੂ ਨਾਲ ਗਨਮੈਨ ਸੀ, ਸਿਪਾਹੀ ਸੀ, ਹੌਲਦਾਰ ਸੀ, ਅੱਜ ਉਹ ਸਬ ਇੰਸਪੈਕਟਰ ਬਣ ਗਿਆ, ਥਾਣੇ 'ਚ ਐਸਐਚਓ ਲੱਗ ਗਿਆ। ਜਿਹੜਾ ਕੋਈ ਪੁੱਤ, ਭੂਆ, ਭਤੀਜਾ, ਸਾਲਾ, ਜੀਜਾ, ਉਹ ਛੱਡ ਕੇ ਦੂਜੀ ਪਾਰਟੀ ਚਲੇ ਜਾਂਦੇ ਆ, ਉਹ ਫਿਰ ਉੱਥੇ ਜਾ ਕੇ ਉਹ ਦੂਜਾ ਉਹਦੀ ਬਚਾਅ ਕਰਦਾ। ਇਸ ਕਰਕੇ ਲੋਕਾਂ ਦੇ ਜਿਹੜਾ ਹੈਗਾ ਅੱਖੀਂ ਘੱਟਾ ਪਾਇਆ ਜਾਂਦਾ ਹੈ, ਸਕੈਂਡਲਾਂ ਨੂੰ ਨੰਗਾ ਜ਼ਰੂਰ ਕੀਤਾ ਜਾਂਦਾ ਹੈ ਤੇ ਫਿਰ ਉਹਨੂੰ ਜਿਹੜਾ ਹੈਗਾ ਕਿਸੇ ਵੀ ਲੀਡਰ ਨੂੰ ਅੱਜ ਤੱਕ ਕੋਈ ਸਜ਼ਾ ਹੋਈ ਹੈ?
ਹਾਂ, ਸਜ਼ਾ ਹੋਈ ਹੈ, ਚੌਟਾਲਿਆਂ ਨੂੰ ਹੋਈ ਹੈ, ਉਹ ਟੈਕਨੀਕਲ ਜਿਹੜਾ ਹੈਗਾ ਟ੍ਰਾਇਲ ਚੱਲਿਆ ਸੀ, ਹਰ ਗੱਲ ਨੂੰ ਲੌਜਿਕ ਦੇ ਨਾਲ ਵਾਚਿਆ ਗਿਆ ਔਰ ਜੱਜ ਸਾਹਿਬਾਨਾਂ ਨੇ ਉਹਨੂੰ ਉਸ ਫਾਈਲ ਨੂੰ ਬੜਾ ਤਰੀਕੇ ਨਾਲ ਜਿਹੜਾ ਹੈਗਾ ਹੈਂਡਲ ਕੀਤਾ ਗਿਆ ਤੇ ਉਹਨਾਂ ਨੂੰ ਜਾ ਕੇ ਜਿਹੜੀ ਹੈਗੀ ਹੈ ਸਜ਼ਾ ਹੋਈ ਸੀ। ਕਿਸੇ ਵੀ ਲੀਡਰ ਨੂੰ, ਹੋਰ ਨੂੰ, ਕਿਸੇ ਨੂੰ ਕੋਈ ਸਜ਼ਾ ਹੋਈ ਹੈ, ਕਿਸੇ ਨੂੰ ਵੀ? ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਹੋਏ, ਹੋਰ ਇੰਨਾ ਕੁਝ ਹੋਇਆ, ਕਿਸੇ ਨੂੰ ਨਹੀਂ ਬਾਇੱਜ਼ਤ ਬਰੀ, ਬਾਇੱਜ਼ਤ ਬਰੀ। ਸਬੂਤਾਂ ਨੂੰ ਜਿਹੜਾ ਹੈਗਾ ਛੇੜਛਾੜ ਕੀਤੀ ਜੋ। ਇਸ ਕਰਕੇ ਜਿਹੜਾ ਹੈਗਾ ਹੰਕਾਰੀ ਲੀਡਰ ਨੂੰ ਕਦੇ ਵੀ ਮੂੰਹ ਨਾ ਲਾਇਆ ਜਾਵੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।